ਵੀ ਗ- ਨਸ਼ੇ ਦੇ ਖਿਲਾਫ ਤੇ ਗੱਲ ਕਰਨ ਵਾਲੇ, ਉਹਨਾਂ ਵਾਸਤੇ ਤੇ ਜੇਲ੍ਹਾਂ ਹੈਗੀਆਂ, ਬੜੀ ਬੜੀ ਦੂਰ ਤੱਕ ਹੈਗੀਆਂ, ਬੜੇ ਬੜੇ ਸਖਤ ਕਾਨੂੰਨ ਹੈਗੇ ਆ। ਪਰ ਸਰਕਾਰ ਨਹੀਂ ਚਾਹੁੰਦੀ ਕਿ ਇਸ ਧਰਤੀ ਤੋਂ ਨਸ਼ਾ, ਜਾਂ ਸਾਡੇ ਕੋਈ ਸਿਸਟਮ ਨਹੀਂ ਚਾਹੁੰਦਾ ਕਿ ਨਸ਼ਾ ਖਤਮ ਹੋਵੇ ਨਸ਼ੇ ਦਾ। ਅਮ੍ਰਿਤਪਾਲ ਵੀ ਇਸੇ ਦੋਸ਼ ਦਾ ਸ਼ਿਕਾਰ ਹੈ। ਜਿੱਦਾਂ ਕਹਿੰਦੇ ਨੇ ਕੋਈ ਇਨਸਾਨੀਅਤ ਖਤਮ ਹੀ ਹੋ ਗਈ ਅੰਦਰੋਂ। ਨਹੀਂ ਤੇ ਪਰ ਨਸ਼ਾ ਵੇਚਣ ਵਾਲਿਆਂ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਜਾਂ ਕੋਈ ਕੋਈ ਗਲਤ ਅਨਸਰਾਂ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਹੈ। ਗੱਲ ਹੀ ਨਹੀਂ ਸੁਣ ਰਿਹਾ, ਗੱਲ ਹੀ ਨਹੀਂ ਕਰ ਰਹੇ ਕਿ ਇਸ- ਇਹ ਪੰਜਾਬ ਦੇ ਵਿੱਚ ਕੋਈ ਵਸਨੀਕ ਹੀ ਨਹੀਂ ਹੁੰਦੇ ਲੋਕ ਜਿਹੜੇ ਤੁਸੀਂ ਇੱਥੇ ਨੇਤਾ ਲੋਕਾਂ 'ਚ ਰਹੀ ਆ ਕਿ ਬਸ ਉਹ ਸਿਰਫ ਰੋਟੀਆਂ ਸੇਕਣ ਵਾਲਾ ਕੰਮ ਕਰ ਰਹੇ ਕਿ ਕਿਸੇ ਨਾ।
ਹਾਂਜੀ ਬਾਪੂ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਧਰਨਾ ਦਿੱਤਾ ਗਿਆ?
ਉਹ ਮਤਲਬ ਜਿਹੜੇ ਸ਼ਬਦ ਆ ਜੋ ਉਹਨਾਂ ਦਾ ਨਰਿੰਦਰ ਦੇ ਪਰਿਵਾਰ ਨਾਲ ਜੋ ਉਹਨਾਂ ਦੇ ਹਾਲਾਤ ਬਣੇ ਪਏ ਆ, ਜਿੱਦਾਂ ਉਹਨੂੰ ਮਾਰਿਆ ਗਿਆ, ਬਹੁਤ ਦੁਖਦਾਇਕ। ਇਹ ਜਿਹੜੀਆਂ ਚੀਜ਼ਾਂ ਸਾਡੇ ਸਮਾਜ 'ਚ ਦਿਨ ਬ ਦਿਨ ਵਾਪਰ ਰਹੀਆਂ। ਪਤਾ ਨਹੀਂ ਕਿੰਨੇ ਨੌਜਵਾਨ ਨਸ਼ਿਆਂ ਨਾਲ ਮਾਰੇ ਜਾ ਰਹੇ ਆ, ਕਿੰਨੇ ਐਨਕਾਊਂਟਰਾਂ 'ਚ ਮਾਰੇ ਜਾ ਰਹੇ ਆ। ਇੱਕ ਪੁਲਿਸ ਨੂੰ ਇਹ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ ਕਿ ਜਿਹੜਾ ਵੀ ਸਰਕਾਰ ਦੇ ਖਿਲਾਫ ਜਾਂ ਇਹ ਮਾਫੀਏ ਦੇ ਖਿਲਾਫ, ਨਸ਼ੇ ਦੇ ਖਿਲਾਫ ਕੋਈ ਗੱਲ ਕਰਦਾ, ਉਹਨੂੰ ਜੋ ਵੀ ਕੀਤਾ ਜਾ ਸਕਦਾ ਕਰ ਦੋ। ਕੋਈ ਸਰਕਾਰ ਵੱਲੋਂ ਕੋਈ ਨਹੀਂ ਕਿ ਉਹ 'ਤੇ ਕੋਈ ਇਨਕੁਆਇਰੀ ਹੋਊਗੀ, ਉਹ 'ਤੇ ਕੋਈ ਕਾਰਵਾਈ ਹੋਊਗੀ। ਜਦੋਂ ਲੋਕ ਇਕੱਠੇ ਹੋ ਕੇ ਜੇ ਥੋੜ੍ਹੀ ਬਹੁਤੀ ਕਾਰਵਾਈ ਕਰਵਾਉਣ ਦੀ ਕੋਸ਼ਿਸ਼ ਕਰਦੇ ਆ, ਤੇ ਥੋੜ੍ਹੇ ਚਿਰਾਂ ਬਾਅਦ ਜਦੋਂ ਮਸਲਾ ਠੰਡਾ ਹੁੰਦਾ ਤਾਂ ਫਿਰ ਸਾਰਾ ਮਾਮਲਾ ਉੱਥੇ ਤੋਂ ਉੱਥੇ ਆ ਜਾਂਦਾ।
ਭਾਈ ਬਖਤੌਰ ਵੀ ਸੀਗਾ ਉੱਥੇ, ਜੇ ਉਹ ਆਵਾਜ਼ ਤਾਂ ਉਹਨਾਂ ਨੂੰ ਧਮਕਾਇਆ ਗਿਆ ਹੈ ਐਸਐਚਓ ਵੱਲੋਂ।
ਇਹ ਮੇਰੇ ਖਿਆਲ ਪਹਿਲਾ ਮਾਮਲਾ ਨਹੀਂ। ਤੁਸੀਂ ਤੁਹਾਡੇ ਬਠਿੰਡੇ 'ਚ ਮੈਂ ਦੇਖਿਆ ਕਿ ਜਿਹੜੇ ਵੀ ਨਸ਼ਿਆਂ ਦੇ ਖਿਲਾਫ ਪਹਿਲਾਂ ਵੀ ਗੱਲ ਉੱਠੀ, ਉਹਨਾਂ ਦੇ ਘਰ ਸਾੜ ਦਿੱਤੇ ਗਏ। ਤੇ ਹੁਣ ਵੀ ਜਿਹੜਾ ਕੋਈ ਪਰਮਿੰਦਰ ਝੋਟਾ ਸੀਗਾ, ਜਿਹਨੇ ਵੀ ਨਸ਼ਿਆਂ ਦੇ ਖਿਲਾਫ ਜਿਹੜਾ ਵੀ ਬੰਦਾ ਆਵਾਜ਼ ਚੁੱਕਦਾ, ਉਹ ਉਹਤੇ ਤੇ ਬਹੁਤ ਝੂਠੇ ਪਰਚੇ ਵੀ ਪਾਏ ਜਾਂਦੇ ਆ, ਉਹਨਾਂ ਨੂੰ ਫਸਾਇਆ ਵੀ ਜਾਂਦਾ ਵਾ। ਪਰ ਜਿਹੜੇ ਨਸ਼ਾ ਵੇਚਣ ਵਾਲੇ ਉਹ ਦਮ ਕਰਾਉਂਦੇ ਫਿਰਦੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਉਹ ਪ- ਉਹ ਜਿਹੜਾ ਨੌਜਵਾਨ ਦੇ ਰਣਵੀਰ ਰਣਵੀਰ ਦੀਆਂ, ਅਸੀਂ ਹੁਣੇ ਉਹਨੂੰ ਹਸਪੀਟਲ 'ਚ ਮਿਲ ਕੇ ਆਏ ਆ, ਉਹਦੀ ਹੱਡੀਆਂ ਦੇ ਟੁਕੜੇ ਟੁਕੜੇ ਕਰਕੇ ਉਹਦਾ ਪਰਿਵਾਰ ਹੱਥਾਂ 'ਚ ਫੜੀ ਫਿਰਦਾ। ਤੇ ਮੇਰੇ ਖਿਆਲ ਨਾਲ ਤੇ ਸਾਡੀ ਸਰਕਾਰ ਨੂੰ ਇਸ ਗੱਲ ਦੀ ਕੋਈ ਚਿੰਤਾ ਕਿ ਕੀ ਵਾਪਰ ਰਿਹਾ ਹੈਂ। ਬਸ ਉਹ ਚੀਜ਼ ਹੈ ਕਿ ਸਾਰਾ ਕੁਝ ਪੁਲਿਸ ਤੇ ਛੱਡਿਆ ਹੋਇਆ, ਉਹ ਜੋ ਫੈਸਲਾ ਕਰੇ, ਉਹ ਕਿਸੇ ਨੂੰ ਬਚਾ ਲੇ, ਮਾਰ ਦੇ, ਕਿਸੇ ਨੂੰ ਰੱਖ ਲੇ, ਕਿ ਜਿਹੜੇ ਗਲਤ ਬੰਦਿਆਂ ਨੂੰ ਬਚਾ ਲੇ, ਚੰਗੇ ਬੰਦਿਆਂ ਨੂੰ ਪ- ਝੂਠੇ ਪਰਚਿਆਂ 'ਚ ਜਵਾਬ ਮਾਰ ਕੇ ਦੂਜੇ ਤੀਜੇ ਬਿਨਾਂ ਕਿਸੇ ਕਾਰਵਾਈ ਤੋਂ ਲਾ ਕੇ ਅੰਦਰ ਸੁੱਟ ਦੇ, ਇਹ ਸਭ ਕੁਝ ਚੱਲੀ ਜਾ ਰਿਹਾ।
ਜਿਹੜਾ ਇਹ ਨੌਜਵਾਨ ਵੀ ਸੀਗਾ ਜੀ, ਇਹਦੇ ਵੀ ਕਹਿੰਦੇ ਬਹੁਤ ਜ਼ਿਆਦਾ ਕਰੰਟ ਲਾਇਆ ਗਿਆ ਤੇ ਇਸੇ ਕਾਰਨ ਮੌਤ ਹੋਈ।
ਚਲੋ ਉਹ ਤੇ ਜੋ ਵੀ ਲਾਇਆ ਗਿਆ, ਪਰ ਉਹਨਾਂ ਦਾ ਬੱਚਾ ਤੇ ਮਾਰ ਦਿੱਤਾ ਗਿਆ, ਤਸ਼ੱਦਦ ਕਰਕੇ ਕਿਸੇ ਵੀ ਤਰੀਕੇ ਨਾਲ ਮਾਰ ਦਿੱਤਾ ਗਿਆ। ਹੁਣ ਉਹਨਾਂ ਦੇ ਮਾਂ ਪਿਓ ਵਿਚਾਰੇ ਇਨਸਾਫ ਲਈ ਵਿਲਕਦੇ ਫਿਰਦੇ ਆ। ਫਿਰ ਸਰਕਾਰਾਂ ਸਾਡੀ ਇਹ ਨਹੀਂ ਵੀ ਚਲੋ ਉਹਨਾਂ ਨੂੰ ਰੋਣ ਦਾ ਮੌਕਾ ਜਾਂ ਉਹਨਾਂ ਨੂੰ ਆਪਣੇ ਘਰ ਬਹਿ ਕੇ ਕੋਈ ਅਫਸੋਸ ਤੇ ਅਸੀਂ ਉਹਨਾਂ ਦੇ ਕੋਈ ਕਾਰਵਾਈ ਜੋ ਬਣਦੀ ਹੈ ਕਾਨੂੰਨੀ ਤੌਰ ਤੇ ਅਸੀਂ ਸਖਤ ਕਰੀਏ, ਪਰ ਨਹੀਂ, ਫਿਰ ਵੀ ਲੋਕਾਂ ਨੂੰ ਇਕੱਠੇ ਹੋ ਕੇ ਇਸ ਪ੍ਰਸ਼ਾਸਨ ਤੇ ਦਬਾਅ ਬਣਾ ਕੇ ਕਾਰਵਾਈ ਕਰਵਾਉਣੀ ਹੁੰਦੀ। ਕਿੱਡੀ ਕਿੱਡੀ ਸ਼ਰਮ ਵਾਲੀ ਗੱਲ ਹੈ ਕਿ ਜਿਹੜਾ ਨਾ ਕੋਈ ਵੀ ਸਿਸਟਮ ਆਪਣੇ ਆਪ ਕੰਮ ਨਹੀਂ ਕਰਦਾ ਜਿੰਨਾ ਚਿਰ ਲੋਕ ਨਹੀਂ ਇਕੱਠੇ ਹੁੰਦੇ।
ਹਾਲੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ, ਕਿਵੇਂ ਦੇਖਦੇ ਹੋ ਕਿ ਪੁਲਿਸ ਨੂੰ ਇਹ ਵੀ ਨਹੀਂ ਪਤਾ ਕਿ ਸਾਡੇ ਮੁਲਾਜ਼ਮ ਕਿੱਥੇ ਨੇ ਜਾਂ ਕਿੱਥੇ ਫਿਰਦੇ ਨੇ, ਹਾਲੇ ਵੀ ਨਹੀਂ ਪਤਾ?
ਨਹੀਂ, ਪਤਾ ਸਾਰਾ ਕੁਛ ਹੀ ਆ, ਪਰ ਕਾਰਵਾਈ ਕੋਈ ਕਰਨੀ ਨਹੀਂ। ਉਹ ਲੋਕਾਂ ਨੂੰ ਬਸ ਲੋਕਾਂ ਦਾ ਗੁੱਸਾ ਕਿਸ ਤਰੀਕੇ ਦੇ ਨਾਲ ਠੰਡਾ ਹੋ ਜਾਊਗਾ, ਉਹ ਫਿਰ ਆਪਣੀਆਂ ਸੀਟਾਂ ਤੇ ਬਹਿ ਜਾਣਗੇ, ਫਿਰ ਉਹ ਜੋ ਜੋ ਅਹ, ਜ਼ੁਲਮ ਕਰਨਗੇ। ਜੋ ਜੋ ਹੈਗਾ। ਇਹ ਸਾਰਾ ਕਿ ਕਾਰਵਾਈ ਕੋਈ ਕਰਨੀ ਚਾਹਵੇ ਤੇ ਤੇ ਬ- ਬੰਦੇ ਨੂੰ ਜਦੋਂ ਕਿਸੇ ਸਰਕਾਰ ਦੇ ਖਿਲਾਫ ਕੋਈ ਗੱਲ ਕਰਦਾ ਤੇ ਰਾਤ ਨੂੰ ਹੀ ਬੰਦਾ ਫੜ ਲਿਆ ਜਾਂਦਾ, ਤੇ ਜੇ ਸਰਕਾਰ ਦੇ ਕੋਈ ਸਰਕਾਰ ਦੀ ਕੋਈ ਗਲਤੀ ਹੈ ਤੇ ਜੇ ਉੱਥੇ ਕੋਈ ਫੜਨਾ ਤਾਂ ਉੱਥੇ ਤੇ ਧੱਤਾ ਮੱਤਾ ਕੀਤਾ ਜਾਂਦਾ, ਉੱਥੇ ਟਾਲ ਮਟੋਲ ਕੀਤੀ ਜਾ ਰਹੀ ਹੈ, ਉਹ ਸਾਰਾ ਕੁਝ।
ਕੀ ਇਹੀ ਕੀ ਇਹੀ ਤਸਵੀਰ ਉਸ ਖੁਸ਼ਹਾਲ ਪੰਜਾਬ ਦੀ, ਜਿਵੇਂ ਨਸ਼ਾ ਨਸ਼ਾ ਤਸਕਰਾਂ ਨੂੰ ਲੱਤਾਂ ਤੋੜ ਦਿੱਤੀਆਂ ਜਾਂਦੀਆਂ, ਪੁਲਿਸ ਕਸਟਡੀ ਦੇ ਵਿੱਚ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤਾਂ ਕੋਈ ਇਨਸਾਫ ਨਹੀਂ ਹੁੰਦਾ। ਜਿਹੜੇ ਖੁਸ਼ਹਾਲ ਪੰਜਾਬ ਦੀ ਗੱਲ ਭਗਵੰਤ ਸਿੰਘ ਮਾਨ ਕਰਦੇ ਆ, ਕੀ ਇਹੀ ਤਸਵੀਰ ਉਸ ਖੁਸ਼ਹਾਲ ਪੰਜਾਬ ਦੀ?
ਇਹ ਮੇਰਾ ਖਿਆਲ ਹੈ ਕਿ ਖਾਲੀ ਖੁਸ਼ਹਾਲ ਪੰਜਾਬ ਜਿਹੜੀ ਆ ਉਹ ਇਸ਼ਤਿਹਾਰਾਂ 'ਚ ਹੀ ਆ, ਟੀਵੀ ਤੇ ਹੀ ਆ। ਜਦੋਂ ਆਮ ਤੁਸੀਂ ਤੁਸੀਂ ਤੇ ਪੱਤਰਕਾਰ ਜੋ, ਤੁਸੀਂ ਤੇ ਆਮ ਪਿੰਡਾਂ 'ਚ ਆਮ ਪਬਲਿਕ 'ਚ ਵਿੱਚ ਵਿਚਰਦੇ ਜੋ, ਉੱਥੇ ਕੀ ਹਾਲਾਤ ਆ ਪੰਜਾਬ ਦੇ, ਕੀ ਕਿੰਨੇ ਲੋਕ ਨਸ਼ਾ ਨਸ਼ਾ ਘੱਟ ਨਹੀਂ ਰਿਹਾ, ਨਸ਼ਾ ਵੱਧ ਰਿਹਾ ਦਿਨ ਬ ਦਿਨ। ਇਸ ਕਰਕੇ ਨਸ਼ੇ ਦੇ ਤਸਕਰਾਂ ਨੂੰ ਕੋਈ ਖੌਫ ਨਹੀਂ ਗਾ, ਕੋਈ ਡਰ ਨਹੀਂ ਗਾ। ਉਹ ਜੇ ਕੋਈ ਉਹਨਾਂ ਦੇ ਖਿਲਾਫ ਕੋਈ ਕੋਈ ਆਪਣੀ ਨੌਜਵਾਨੀ ਨੂੰ ਬਚਾਉਣ ਦੀ ਗੱਲ ਕਰਦਾ ਤੇ ਉਹ ਜਿਹੜਾ ਰਣਵੀਰ ਸਿੰਘ ਨਾਲ ਜੋ ਵਾਪਰਿਆ, ਉਹਦੀਆਂ ਹੱਡੀਆਂ ਬਾਹਾਂ ਤੋੜ ਦਿੱਤੀਆਂ, ਉਹ ਮਰਨ ਤੋਂ ਕਿੱਦਾਂ ਬਚ ਗਿਆ, ਚਲੋ ਉਹਦੀ ਵਧੀ ਕਰਕੇ। ਇਹ ਮੇਰਾ ਖਿਆਲ ਹੈ ਕਿ ਇਹ ਇੱਕ ਘਟਨਾ ਨਹੀਂ, ਹਜ਼ਾਰਾਂ ਘਟਨਾ। ਅਮ੍ਰਿਤਪਾਲ ਵੀ ਇਸੇ ਦੋਸ਼ ਦਾ ਸ਼ਿਕਾਰ ਹੈ ਤੇ ਉਹਨੇ ਵੀ ਨਸ਼ਿਆਂ ਦੇ ਖਿਲਾਫ ਚੁੱਕਿਆ ਤੇ ਗੱਲ ਚੁੱਕੀ ਆ। ਤੇ ਸਰਕਾਰ ਨਹੀਂ ਚਾਹੁੰਦੀ ਕਿ ਇਸ ਧਰਤੀ ਤੋਂ ਨਸ਼ਾ, ਜਾਂ ਸਾਡੇ ਕੋਈ ਸਿਸਟਮ ਨਹੀਂ ਚਾਹੁੰਦਾ ਕਿ ਨਸ਼ਾ ਖਤਮ ਹੋਵੇ। ਨਸ਼ੇ ਦਾ ਬੜਾਵਾ ਇਸੇ ਕਰਕੇ ਹੀ ਆ ਕਿ ਜਿਹੜੇ ਨਸ਼ੇ ਦੀ ਨਸ਼ੇ ਦੇ ਖਿਲਾਫ ਗੱਲ ਕਰਨ ਵਾਲੇ, ਉਹਨਾਂ ਵਾਸਤੇ ਤੇ ਜੇਲ੍ਹਾਂ ਹੈਗੀਆਂ, ਬੜੀ ਬੜੀ ਦੂਰ ਤੱਕ ਹੈਗੀਆਂ, ਬੜੇ ਬੜੇ ਸਖਤ ਕਾਨੂੰਨ ਹੈਗੇ ਆ, ਪਰ ਨਸ਼ਾ ਵੇਚਣ ਵਾਲਿਆਂ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਜਾਂ ਕੋਈ ਗਲਤ ਅਨਸਰਾਂ ਵਾਸਤੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਹੈਗਾ ਕਿ ਫੜ ਲਿਆ ਜਾਵੇ।
ਜਦੋਂ ਇਹ ਘਟਨਾਕ੍ਰਮ ਹੁੰਦਾ, ਦੋ ਦਿਨ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਬਠਿੰਡਾ ਦੇ ਵਿੱਚ ਰਹਿ ਕੇ ਜਾਂਦੇ ਨੇ, ਇਸ ਪਰਿਵਾਰ ਤੋਂ ਮਹਿਜ਼ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਰਹਿੰਦੇ ਨੇ, ਪਰ ਪਰਿਵਾਰ ਤੱਕ ਪਹੁੰਚ ਤੱਕ ਨਹੀਂ ਕਰਦੇ ਭਗਵੰਤ ਸਿੰਘ ਮਾਨ। ਵੀ ਲੱਗਦਾ ਨਹੀਂ ਬਣਨਾ ਹੋਣਾ ਚਾਹੀਦਾ ਸੀ ਕਿ ਪਰਿਵਾਰ ਨਾਲ ਜਾ ਕੇ ਦੁੱਖ ਸਾਂਝਾ ਕੀਤਾ ਜਾਂਦਾ?
ਮੇਰੇ ਖਿਆਲ ਉਹ ਜਿੱਦਾਂ ਕਹਿੰਦੇ ਨੇ ਕਿ ਇਨਸਾਨੀਅਤ ਖਤਮ ਹੀ ਹੋ ਗਈ ਅੰਦਰੋਂ। ਨਹੀਂ ਤੇ ਬੰਦਾ ਤੇ ਆ ਕੇ ਤੁਸੀਂ ਆ ਕੇ ਉਹਨਾਂ ਪਰਿਵਾਰ ਨਾਲ, ਚਲੋ ਜੇ ਕੁਛ ਘਟਨਾ ਗਲਤ ਵਾਪਰ ਵੀ ਗਈ ਤਾਂ ਉਹਨਾਂ ਨੂੰ ਸਜ਼ਾ ਦੇਣੀ ਕੋਈ ਜਾਇਜ਼, ਕੋਈ ਕੋਈ ਗਲਤ ਤੇ ਸਜ਼ਾ ਨਹੀਂ ਦੇਣੀ ਨਾ, ਕੋਈ ਲੋਕ ਗਲਤ ਨਹੀਂ ਮੰਗ ਕਰ ਰਹੇ ਕਿ ਠੀਕ ਉਹਨਾਂ ਗਲਤ ਕੀਤਾ ਨਾ ਸਜ਼ਾ ਦਿਓ, ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰੋ ਤੇ ਸ਼ਾਇਦ ਪਰਿਵਾਰ ਦਾ ਵੀ ਕੋਈ ਮਨ ਠੰਡਾ ਹੋ ਜਾਵੇ। ਤੇ ਤੁਸੀਂ ਸਗੋਂ ਗੱਲ ਹੀ ਨਹੀਂ ਸੁਣ ਰਹੇ, ਗੱਲ ਹੀ ਨਹੀਂ ਕਰ ਰਹੇ ਕਿ ਇਹ ਪੰਜਾਬ ਦੇ ਵਿੱਚ ਕੋਈ ਵਸਨੀਕ ਹੀ ਨਹੀਂ ਹੁੰਦੇ ਲੋਕ ਜਿਹੜੇ ਤੁਸੀਂ ਜਿੱਦਾਂ ਦਾ ਹਾਲਾਤ ਬਣੇ ਪਏ।
ਪਰਿਵਾਰ ਕਹਿੰਦਾ ਕਿ ਸਾਡਾ ਪੰਜ ਸਾਲਾ ਬੱਚਾ ਹੁਣ ਪੁਲਿਸ ਦੇ ਨਾਮ ਤੋਂ ਵੀ ਡਰਦਾ, ਕਿਤੇ ਮੇਰੇ ਨਾਲ ਵੀ ਉਹੀ ਕੁਛ ਨਾ ਕਰਨ ਜੋ ਮੇਰੇ ਪਾਪਾ ਨਾਲ ਕੀਤਾ।
ਜਦੋਂ ਪਰਿਵਾਰ ਇੱਕ ਬੱਚੇ ਦੇ ਸਾਹਮਣੇ ਉਹਦੇ ਬਾਪ ਨਾਲ ਐਸਾ ਕੁਝ ਵਾਪਰ ਗਿਆ ਤਾਂ ਉਹਦੇ ਉਹ ਸਾਰੀ ਜ਼ਿੰਦਗੀ ਇਹ ਚੀਜ਼ ਲੈ ਕੇ ਜੀਊਗਾ। ਮੇਰਾ ਖਿਆਲ ਹੈ ਕਿ ਸਾਡੇ ਇਨਸਾਨੀਅਤ ਖਤਮ ਹੋ ਚੁੱਕੀ ਆ ਕਿ ਜਿਹੜੇ ਕੋਈ ਨਾ ਤੇ ਸਾਡੀ ਅਫਸਰਸ਼ਾਹੀ 'ਚ ਰਿਹਾ ਇਹੋ ਜਿਹੀ ਗੱਲ, ਨਾ ਹੀ ਸਾਡੇ ਨੇਤਾ ਲੋਕਾਂ 'ਚ ਰਹੀ ਆ ਕਿ ਬਸ ਉਹ ਸਿਰਫ ਰੋਟੀਆਂ ਸੇਕਣ ਵਾਲਾ ਕੰਮ ਕਰ ਰਹੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਟੀਵੀ ਤੇ ਦੱਸ ਕੇ, ਅਖਬਾਰਾਂ 'ਚ ਇਸ਼ਤਿਹਾਰ ਦੇ ਕੇ ਤੇ ਪੰਜਾਬ ਨੂੰ ਕਹੀਏ ਕਿ ਬੜੀ ਤਰੱਕੀ ਹੋ ਗਈ ਆ, ਬੜਾ ਨਸ਼ਾ ਖਤਮ ਹੋ ਗਿਆ, ਬਹੁਤ ਵਧੀਆ ਕਰ ਦਿੱਤਾ। ਪਰ ਮੇਰਾ ਖਿਆਲ ਜ਼ਮੀਨ ਤੇ ਸਭ ਕੁਛ ਇਹਦੇ ਉਲਟਾ ਹੋ ਰਿਹਾ।
ਤੁਹਾਡੀ ਪਾਰਟੀ ਨਾਲ ਖੜੀ ਹੈ ਪਰਿਵਾਰ ਦੇ?
ਨਹੀਂ, ਅਸੀਂ ਤੇ ਕੋਈ ਵੀ ਜਿੱਥੇ ਵੀ ਕਿਤੇ ਜ਼ੁਲਮ ਹੋ ਰਿਹਾ, ਕਿਸੇ ਨਾਲ ਧੱਕਾ ਹੋ ਰਿਹਾ, ਅਸੀਂ ਉਹਦੇ ਨਾਲ ਖੜੇ ਹਾਂ, ਅਸੀਂ ਉਹਦੇ ਨਾਲ ਖੜੇ ਹਾਂ।